ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਆ? ਆ ਨਾ ਥੱਲੇ Rakhi Sawant ਆ, ਇਹ ਵੀਡੀਓ ਤੋਂ ਸਮਝਿਓ ਵੀ ਮੈਂ ਗੱਲ ਕਿੱਥੇ ਲੈ ਕੇ ਜਾਣਾ। Rakhi Sawant ਕਹਿੰਦੀ, ਸਾਵੰਤ ਕਹਿੰਦੀ, ਮੈਂ ਸਾਵੰਤ ਆ ਕਿ ਕੀ ਅਸਲੀ, ਕਹਿੰਦੀ ਮੈਂ ਜ਼ਿੰਦਗੀ ਦੇ ਵਿੱਚ ਜਿਹੜਾ ਸਟਰਗਲ ਕੀਤਾ, ਇੰਨਾ ਸਟਰਗਲ ਕੀਤਾ, ਕਹਿੰਦੀ ਹੁਣ ਮੈਂ ਆਹ ਸਟੇਜ ਤੇ ਆ ਕੇ ਸੋਚਦੀ ਆ ਵੀ ਮੈਂ ਕੀ ਕੀਤਾ। Rakhi Sawant ਕਹਿੰਦੀ ਆ, ਤੇ ਇਹ ਤੋਂ ਸਿੱਖਣ ਦੀ ਲੋੜ ਪਤਾ ਕੀ ਆ? ਕੀ ਕੀਤੇ ਦਾ ਮਤਲਬ ਉਹਦਾ ਇਹ ਆ ਵੀ ਮੈਂ ਜ਼ਿੰਦਗੀ 'ਚ ਜੋ ਗੰਦ ਪਾਇਆ, ਜੋ ਮੈਂ ਨੰਗੇਜਪੁਣਾ ਦਿਖਾਇਆ, ਉਹ ਅੱਜ ਮੈਨੂੰ ਜੋ ਮੈਂ ਸਰਜਰੀਆਂ ਕਰਾਈਆਂ ਸੋਹਣੀ ਦਿਸਣ ਦੇ ਲਈ, ਉਹ ਅੱਜ ਮੈਨੂੰ ਇਫੈਕਟ ਪੈ ਰਿਹਾ। ਤੇ ਇਹ ਚੀਜ਼ਾਂ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਕੁੜੀਆਂ ਇੰਸਟਾਗ੍ਰਾਮ ਦੀਆਂ ਰੀਲਾਂ ਤੇ ਨੱਚਦੀਆਂ ਨਾ, ਆਪਦੇ ਲੱਕ, ਆਪਦੇ ਕੱਪੜੇ, ਆਪਦੇ ਪੱਟ ਦਿਖਾਉਂਦੀਆਂ ਜਾਣ ਜਾਣ ਕੇ, ਉਹਨਾਂ ਦੇ ਮੂੰਹ ਤੇ ਇਹ ਇੱਕ ਚਪੇੜ ਆ। ਇੱਥੋਂ ਸਿੱਖ ਲਓ, ਜਦੋਂ ਤੁਹਾਡੀ ਵੀ ਉਮਰ ਹੋਊਗੀ ਨਾ, ਆਪਾਂ ਹਰੇਕ ਵੀਡੀਓ 'ਚ ਇਹੀ ਗੱਲ ਕਰਦੇ ਹੁੰਨੇ ਆ ਵੈਸੇ, ਜਦੋਂ ਤੁਹਾਡੀ ਵੀ ਕੁੜੀਓ ਉਮਰ ਹੋ ਗਈ ਨਾ ਨੀਅਰ ਅਬਾਊਟ ਪੰਤਾਲੀ ਪੰਜਾਹ, ਜਿਵੇਂ ਜਿਵੇਂ ਪਲਾ- ਵੱਧਦੀ ਗਈ ਹੈ ਨਾ, ਪਲੱਸ ਹੁੰਦੀ ਗਈ, ਉਹਨਾਂ ਤੁਹਾਨੂੰ ਤੁਸੀਂ ਸੋਚਿਆ ਕਰੋਗੀਆਂ, ਤੁਹਾਡੇ ਬੱਚੇ ਵੀ ਵੇਖ ਕੇ ਕਿਹਾ ਕਰਨਗੇ ਕਿ ਮੰਮੀ ਤੂੰ ਆਹ ਕੀ ਕੀਤਾ ਆਪਦੀ ਜ਼ਿੰਦਗੀ 'ਚ। ਡਿਲੀਟ ਤਾਂ ਉਦੋਂ ਹੋਣਗੀਆਂ ਨਹੀਂ ਕਿਉਂਕਿ ਬਥੇਰਿਆਂ ਕੋਲੇ ਸੇਵ ਹੋ ਜਾਣਗੀਆਂ, ਪਰ ਬੱਚਿਆਂ ਦੇ ਬੱਚਿਆਂ ਦੇ ਮਤਲਬ ਸੋਚੋ ਵੀ ਮਾਨਸਿਕ ਕੀ ਹੋਊਗੀ ਜੇ ਉਹਨੂੰ ਸਕੂਲ 'ਚ ਕੋਈ ਕਹਿ ਦੇ ਤੇਰੀ ਮੰਮੀ ਦੀ ਵੀਡੀਓ ਓਏ। Rakhi Sawant ਦੀ ਗੱਲ ਸੁਣ ਕੇ ਨਾ ਅੱਜ ਮੈਨੂੰ ਲੱਗਿਆ, ਮੈਂ ਕਿਹਾ ਵੀਡੀਓ ਕਰੂੰਗਾ। ਸਾਡੀਆਂ ਪੰਜਾਬ ਦੀਆਂ ਜਿਹੜੀਆਂ ਕੁੜੀਆਂ ਰੀਲਾਂ ਉੱਤੇ ਆਪਦੇ ਲੱਕ ਲੁੱਕ ਦਿਖਾਉਂਦੀਆਂ ਨਾ, ਆਪਦੀਆਂ ਚੈਸਟਾਂ ਦਿਖਾਉਂਦੀਆਂ, ਉਹ ਸੋਚਣ ਜਦੋਂ ਤੁਹਾਡੀ ਉਮਰ ਹੋ ਗਈ ਨਾ ਕੁੜੀਓ, ਉਦੋਂ ਤੁਸੀਂ ਪਛਤਾਉਣਾ ਇਹ ਗੱਲ ਨੂੰ ਵੀ ਅਸੀਂ ਆਪਦੀ ਜ਼ਿੰਦਗੀ 'ਚ ਕੀ ਕਰ ਬੈਠੀਆਂ। ਇਹ ਸੱਚ ਆ। ਜਦੋਂ ਅਸੀਂ ਮਤਲਬ ਸੀਗੇ ਨਾ ਸੋਲਾਂ ਸਤਾਰਾਂ ਅਠਾਰਾਂ ਦੇ, ਉਦੋਂ ਸਾਨੂੰ ਵੀ ਲੱਗਦਾ ਸੀ ਦੁਨੀਆ ਛੱਡ ਗਈ ਆ, ਪਰ ਜਿਵੇਂ ਜਿਵੇਂ ਬੰਦੇ ਦੀ ਉਮਰ ਪਲੱਸ ਹੁੰਦੀ ਜਾਂਦੀ ਆ ਨਾ, ਵੱਧਦੀ ਜਾਂਦੀ ਆ, ਉਵੇਂ ਉਵੇਂ ਬੰਦਾ ਸੋਚਦਾ, ਫਿਰ ਬੰਦਾ ਨਾ ਮਤਲਬ ਜਿਵੇਂ ਜਿਵੇਂ ਮੈਚੁਰ ਹੁੰਦਾ ਜਾਂਦਾ, ਦੁਨੀਆਂਦਾਰੀ 'ਚ ਵਿਚਰਦਾ, ਉਹਨੂੰ ਪਤਾ ਲੱਗਦਾ ਵੀ ਕੌਣ ਕੀ ਕਿੱਥੇ ਕੀ ਸਹੀ ਆ ਕੀ ਗਲਤ ਆ। ਤੇ ਮੈਂ ਕੁੜੀਆਂ ਨੂੰ ਕਹਿਣਾ ਚਾਹਣਾ, ਹੱਥ ਜੜਾ ਲਓ, ਪਛਤਾਉਂਗੀਆਂ ਭੈਣੋ, ਪਛਤਾਉਂਗੀਆਂ। ਭੈ- ਭੈਣ ਕਹਿਣ ਨੂੰ ਤਾਂ ਤੁਹਾਨੂੰ ਜੀ ਕਰਦਾ ਨਹੀਂ ਵੈਸੇ, ਜਿਹੜੀਆਂ ਠੁਮਕੇ ਠੁਮਕੇ ਲਾਉਂਦੀਆਂ, ਪਰ ਮੈਂ ਇੰਨਾ ਕਹਿਣਾ ਚਾਹਣਾ, ਤੁਸੀਂ ਆਪਦੇ ਨਾ ਸੋਚੋਗੀਆਂ ਵੀ ਅਸੀਂ ਕੀ ਕੀਤਾ। ਜਦੋਂ ਤੁਹਾਡੇ ਬੱਚੇ ਤੁਹਾਡੀਆਂ ਰੀਲਾਂ ਵੇਖਣਗੇ, ਤੁਸੀਂ ਬੱਚੇ ਛੱਡੋ, ਜਦੋਂ ਖੁਦ ਹੀ ਤੁਸੀਂ ਆਪਦਾ ਕੰਟੈਂਟ ਵੇਖੋਗੀਆਂ ਨਾ, ਤੁਸੀਂ ਸ਼ਰਮ ਮਹਿਸੂਸ ਕਰੋਗੀਆਂ, ਕਿਉਂਕਿ ਦੁਨੀਆ ਦੇ ਵਿੱਚ ਧੀ ਆਪਦੇ ਪਿਓ ਨਾਲ ਨੱਚੀ ਜਾਂਦੀ ਆ, ਠੀਕ ਆ, ਮਾਂ ਆਪਦੇ ਪੁੱਤ ਨਾਲ ਨੱਚੀ ਜਾਂਦੀ ਆ, ਭੈਣ ਆਪਦੇ ਭਰਾ ਨਾਲ ਨੱਚੀ ਜਾਂਦੀ ਆ, ਤੇ ਨੱਚ- ਕੱਲੀ ਨੱਚ ਹੀ ਨਹੀਂ ਰਹੇ, ਨੱਚਣਾ ਹੀ ਵੈਸੇ ਤਾਂ ਥੂ ਆ ਉਹਨਾਂ ਤੇ, ਨੱਚਣ ਦੇ ਨਾਲ ਨਾਲ ਸਟੈਪ ਵੀ ਉਦਾਂ ਦੇ ਯੂਜ਼ ਕਰ ਰਹੇ ਆ ਕਿ ਵਿਊ ਪੈਣ, ਫੋਲੋਅਰ ਪੈਣ। ਸੋਸ਼ਲ ਮੀਡੀਆ ਨੇ ਵੈਸੇ ਟੋਟਲ ਮਿਲਾ ਕੇ ਨਾ ਸਾਡਾ ਬੇੜਾ ਗਰਕ ਕਰਤਾ। ਹੁਣ ਜਿਵੇਂ ਜਾਪਾਨ ਦੇ ਵਿੱਚ ਇੱਕ ਨਾ ਗਰੁੱਪ ਬਣਿਆ ਜਿੰਜੀਆਂ ਦਾ, ਉਹਦੇ ਵਿੱਚ ਹੈਗਾ ਹਜੇ ਤਾਂ ਦੋ ਸੌ ਜਣਾ ਹੀ ਆ। ਉਹਨਾਂ ਨੇ ਸੋਚਿਆ ਵੀ ਹਫ਼ਤੇ ਦੇ ਵਿੱਚ ਤਿੰਨ ਦਿਨ ਫੋਨ ਯੂਜ਼ ਕਰਿਆ ਕਰਨਾ, ਚਾਰ ਦਿਨ ਨਹੀਂ, ਤੇ ਚਾਰ ਦਿਨ ਹੁਣ ਉਹ ਕਰਦੇ ਨਹੀਂ। ਤੇ ਉਹ ਕਹਿੰਦੇ ਸਾਨੂੰ ਸਾਡੀ ਲਾਈਫ ਇੰਨੀ ਵਧੀਆ ਲੱਗਣ ਲੱਗ ਗਈ ਨਾ, ਹੁਣ ਗੱਲਾਂ ਛੱਡ ਦਿਓ। ਸੋ ਮੈਂ ਤਾਂ ਚਲੋ ਇਹ ਵੀਡੀਓ ਇੱਕ ਅਲੱਗ ਲੈਵਲ ਤੇ ਕਰਾਂਗੇ। ਭੈਣੋ ਬਾਜੋ ਬਾਜੋ ਬਾਜੋ, ਇਹ ਚੀਜ਼ 'ਚ ਕੁਛ ਨਹੀਂ ਰੱਖਿਆ, ਗਾਂਹ ਜਾ ਕੇ ਪਛਤਾਉਂਗੀਆਂ ਰਾਖੀ ਵਾਂਗੂ। ਰਾਖੀ ਕਹਿੰਦੀ ਹੁਣ ਆ ਕੇ ਮੈਨੂੰ ਫੀਲ ਹੁੰਦੀਆਂ ਇਹ ਚੀਜ਼ਾਂ ਕਿ ਮੈਂ ਆਪਦੀ ਜ਼ਿੰਦਗੀ 'ਚ ਕਿਉਂ ਇਹ ਕੁਛ ਕੀਤਾ, ਅੱਜ ਕਿਉਂ ਆਪਦੇ ਚਿਹਰਿਆਂ ਤੇ ਸਰਜਰੀਆਂ ਕਰਾਈਆਂ, ਇੱਕ ਬਿਊਟੀ ਲਈ, ਇੱਕ ਸੋਹਣੀ ਦਿਸਣ ਲਈ। ਤੇ ਉਹ ਚੀਜ਼ ਉਹ ਕਹਿੰਦੀ ਮੈਨੂੰ ਅੱਜ ਪਤਾ ਲੱਗਦੀ ਪਈ ਆ। ਤੇ ਇੱਥੋਂ ਸਾਡੇ ਪੰਜਾਬ ਦੀਆਂ ਜਿਹੜੀਆਂ ਇੰਸਟਾਗ੍ਰਾਮ ਤੇ ਨੱਚਦੀਆਂ, ਉਹ ਮਾੜਾ ਜਿਹਾ ਨਾ ਜੇ ਅਕਲ ਲੈ ਸਕਦੀਆਂ ਤਾਂ ਲੈ ਲਓ, ਨਹੀਂ ਬੇੜਾ ਤਾਂ ਗਰਕ ਹੋਇਆ ਹੀ ਪਿਆ। ਸੋ ਵੀਡੀਓ ਨੂੰ ਬਈ ਸ਼ੇਅਰ ਕਰਿਓ। ਸਤਿ ਸ੍ਰੀ ਅਕਾਲ।